ਕਿਦਾਂ ਆ ਜਾ ਰੋਹਿਤ ਰੋਹਿਤ ਨਾਮ ਹਨ ਤੇਰੇ ਘਰ ਵਾਲੇ ਕਾਏ ਆ ਕੌਣ ਲੈਣ ਆਏ ਤੈਨੂੰ ਘਰੋਂ ਘਰ ਵਾਲੇ ਆਏ ਆ ਆਏ ਆ ਕਾਏ ਯਹਾਂ ਪੇ ਕੌਣ ਆ ਰਹਾ ਹੈ ਬਤਾਓ ਕੌਣ ਆ ਸਕਤਾ ਹੈ ਘਰ ਲੈਣੇ ਲਈ ਯਹਾਂ ਕੋਪਾਲ ਦਾ ਨਾਮ ਹੈ ਨਾ ਬੇਟਾ ਮਾਤਾ ਕੋ ਨਹੀਂ ਲਿਆਉਂਦਾ ਛੋਟਾ ਮਾਂ ਕੱਲੀ ਨਹੀਂ ਲਿਆਉਂਦਾ ਹੈ ਕੌਣ ਆ ਸਕਤਾ ਲੈਣੇ ਅੰਮਦਾਵਦ ਅੰਮਦਾਵਦ ਹੈ ਤੇ ਮੇਰੇ ਸਰ ਹਾਂ ਉਹ ਆਏ ਆ ਦੇਖ ਤੋ ਦੇਖੋ ਤੋ ਕੌਣ ਆਏ ਆ ਆਜਾ ਖਰੀਮਾ ਅੰਨਿਆ ਗਾਲੇਂ ਤੇ ਮਾਹੋਂ ਗਾਲੇਂ ਹਾਂ ਗਾਲੇਂ ਮੇਮੇ ਕਲੈ ਅੱਛੀ ਮੇਮੇ ਹਾਂ ਸੇ ਪਾਟੀਆਂ ਨੂੰ ਠੀਕ ਠੀਕ ਚਲ ਦੇਖੋ ਕੌਣ ਆਏ ਹਾਂ ਚਾਹ ਆਹ ਜੇਰਾ ਮੁੰਡਾ ਜੇਰਾ ਚਾਹ ਨਾ ਆਹ ਕੌਣ ਚਾਰੂ ਅੰਕਤ ਕੌਣ

घर से कितना समय हो गया निकली को मुझे पाँच महीने हो गए पाँच महीने हो गए हाँ। जहाँ पे तुम पड़े थे हालत पता है मालूम है कितनी हूँ वहाँ पे कितनी खराब हालत थी हाँ, इतनी सर्दी में तुम वहाँ पे पड़े थे हम्म? कैसी हालत थी वहाँ पे आपने देखी हालत वो हाँ दिसंबर से निकला है हमारे को जलंधर में मिला है वीडियो मैं आपको दिखलाता दक, फोन में से इसकी तो हालत तो ऐसे पड़ा था तो रोड के नजदीक तो में तो मारवाड़ी की बैठा था ये। अच्छा अच्छा वहाँ पे चेक करा आपने सब जयपुर गए अलवर तक आपको कल मालूम पड़ा तो आप तभी भागे है ना तो घर वाले जब इनको मालूम पड़ा है ना तभी भागे हैं वो लेने के लिए आ देखो हालत कैसी थी देखो ये जे हालत थी जे हालत थी देखो पड़ा था कैसे देखो कैसे पड़ा था ये जे हालत थी जे रोडते नजदीक इतनी सर्दी में ये बिल्कुल जे गंद टॉयलेट बाथरूम भी बीच में करता था जी टॉयलेट बाथरूम को ना जो बीच में ही करता था बहुत बुरा हाल था इसका

ਹਮ ਮੈਨੂੰ ਮਾਲੂਮਾ ਕਿਆ ਥੀ ਇਹ ਕਿਸ ਕੀ ਹਾਲਤ ਥੀ ਦੇਖੇ ਹੈ ਨਾ ਹਾਂ ਤੂੰ ਥੇ ਉਹ ਅਭੀ ਯਹਾਂ ਪੇ ਕਿਤਨੇ ਸਮੇ ਹੋ ਗਿਆ ਆਏ ਕੋ ਬਤਾਓ 5 ਮਹੀਨੇ ਹੋ ਗਿਆ 5 ਮਹੀਨੇ ਹੋ ਗਿਆ ਹਾਂ ਮਾਮਾ ਦਾ ਮੰਮੀ ਵਟਵਟੀ ਹਾਂ ਜਿਹੜਾ ਤੁਸੀਂ ਇਹ ਦੇਖਿਆ ਸਾਡੇ ਕੋ ਰੋਹਿਤ ਸੰਤਾਨੀਆਂ ਜਿਹੜਾ ਰਾਜਸਥਾਨ ਅਜਮੇਰ ਤੋਂ ਜੀ ਆ ਜਿਹੜਾ ਇਹ ਵੀਰ ਦਸੰਬਰ ਮਹੀਨੇ ਦੇ ਵਿੱਚ ਉਥੋਂ ਘਰੋਂ ਚਲਾ ਗਿਆ ਤੇ 12 ਪੜਿਆ ਸੀ ਆਪਣਾ ਕੰਮ ਕਰਦਾ ਸੀ ਆਪਣੇ ਮਾਮੇ ਦੇ ਕੋਲ ਰਹਿੰਦਾ ਸੀਗਾ ਇਹਦੇ ਫਾਦਰ ਸਾਹਿਬ ਡੈਥ ਹੋ ਗਈ ਇਸकी ਫਾਦਰ ਸਾਹਿਬ ਦੀ ਡੈਥ ਹੋ ਗਈ ਆ ਤੇ ਇਹ ਉੱਥੇ ਰਹਿੰਦਾ ਸੀ ਤੇ ਉੱਥੋਂ ਅਚਾਨਕ ਜਿਹੜਾ ਘਰੋਂ ਚਲਾ ਗਿਆ ਤਾਂ ਜਲੰਧਰ ਪਹੁੰਚ ਗਿਆ ਤੇ ਜਲੰਧਰ ਪਹੁੰਚ ਗਿਆ ਤੇ ਜਲੰਧਰ ਜਿਹੜੇ ਹਾਲਾਤ ਸੀਗੇ ਇਹਦੇ ਉਹ ਤੁਸੀਂ ਦੇਖੇ ਹੀ ਆ ਜਿਹੜੀ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਸੰਗਤ ਨੂੰ ਦਿਖਾ ਲਾਂਗੇ ਕਿਹੜੇ ਹਾਲਾਤਾਂ ਦੇ ਵਿੱਚ ਸਾਨੂੰ ਮਿਲਿਆ ਉਹ ਦਸੰਬਰ ਮਹੀਨਾ ਸੀ ਸਰਦੀਆਂ ਦੇ ਦਿਨ ਸੀ ਧੁੰਦਾਂ ਪਈਆਂ ਸੀ ਬਹੁਤ ਬੁਰੇ ਹਾਲ ਸੀ ਉਸ ਟਾਈਮ ਬਾਹਰ ਇੰਨੀ ਠੰਡ ਦੇ ਵਿੱਚ ਬਾਹਰ ਰਹਿਣਾ ਇੱਕ ਬਹੁਤ ਔਖਾ ਆ ਉਸ ਟਾਈਮ ਤੇ ਸਾਨੂੰ ਸਾਡੇ ਕਮਲਜੀਤ ਵੀਰ ਜਲੰਧਰ ਤੋਂ ਉਹ ਵੀਰ ਹੋਣੀ ਮਨੁੱਖਤਾ ਦੀ ਸੇਵਾ ਵੀਰ ਗੁਰਪ੍ਰੀਤ ਸਿੰਘ ਉਹਨਾਂ ਨਾਲ ਸੁਵਾਵਾ ਕਰਦੇ ਆ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਫਿਰ ਅਸੀਂ ਇਹਨੂੰ ਇੱਥੇ ਲੈ ਕੇ ਆਏ ਤੇ ਹੁਣ ਜਿਹੜਾ ਇਹਨੇ ਤਕਰੀਬਨ 5-6 ਮਹੀਨਿਆਂ ਬਾਅਦ ਜਿਹੜਾ ਸਾਨੂੰ ਘਰ ਦਾ ਨੰਬਰ ਦੱਸਿਆ ਠੀਕ ਹੋ ਕੇ ਕਿਉਂਕਿ ਪਹਿਲਾਂ ਠੀਕ ਨਹੀਂ ਸੀ ਦੱਸ ਨਹੀਂ ਸੀ ਰਿਹਾ ਦਵਾਈ ਖਿਲਾ ਰਹੇ ਸੀ ਇਹਨੂੰ ਦਵਾਈ ਖਾਣ ਤੋਂ ਬਾਅਦ ਠੀਕ ਹੋਇਆ ਤੇ ਇਹਨੇ ਆਪਣੇ ਪਰਿਵਾਰ ਬਾਰੇ ਨੰਬਰ ਦੱਸਿਆ ਤੇ ਅੱਜ ਪਰਿਵਾਰ ਕੱਲ ਹੀ ਇਹਨਾਂ ਨੂੰ ਪਤਾ ਲੱਗਾ ਤੇ ਅੱਜ ਹੀ ਉਹਦਾ ਪਰਿਵਾਰ ਜਿਹੜਾ ਮਾਮਾ ਤੇ ਭਾਈ ਸਾਹਿਬ ਪਹੁੰਚ ਗਿਆ ਤੁਸੀਂ ਇਹਦੇ ਕੀ ਲੱਗਦੇ ਹੋ ਕਿ ਕਿ ਪੜੋਸੀ ਪੜੋਸੀ ਹੋ ਤੇ ਮਾਮਾ ਜੋ ਹੈ ਉਹ ਪਹਿਲੇ ਹੀ ਬਿਮਾਰ ਆ ਵਿਚਾਰਾ ਹੈਂਡੀਕੈਪ ਆ ਤੇ ਸਲਾਈਟ ਕੜਾਈ ਦਾ ਕੰਮ ਕਰਦਾ ਮਾਮਾ ਤੇ ਉੱਥੋਂ ਹੁਣ ਅੱਜ ਲੈਣ ਪਹੁੰਚੇ ਆ ਰੋਹਿਤ ਨੂੰ ਰੋਹਿਤ ਕਿੱਦਾਂ ਕੈਸੇ ਹੋ ਜਾਣਾ ਹੈ ਹਾਂ ਨਹੀਂ ਰਹਿਣਗੇ ਇੱਧਰ ਆਪ ਹਮਾਰੇ ਪਾਸ ਰਹੋਗੇ नहीं तो मैं घर में ही ना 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 नहीं हमारे पास पास रहो घर में मम्मी के तो कल तो बोल रहा था मैं नहीं जाना है आज कैसे जाना फिर तो नहीं घर से निकलने का बता देना फिर हम इसको ठीक है निकलना तो नहीं है घर से नहीं नहीं पक्का बिल्कुल ठीक है वो उन लोगों ने बहुत दूर दूर ढूंढा है तुम्हारे को वो बोल रहे हैं हम कहा गए थे महाराष्ट्र आज अलवर अलवर क्या बात अच्छा पोस्टर बताइए पोस्टर लगवाए हैं तुम्हारे ये देखो पोस्टर लगवाए उन लोगों ने पुलिस स्टेशन रिपोर्ट भी लिखवाया सब एसपी एसपी सब के से आ रहा है वाह देखो ये देखो ये पोस्टर गुमशुदा के अगले ने पोस्टर लगवाए हैं तुम्हारे गुमशुदा के ये देखो ये देखो पहले कैसी तस्वीर थी हैं ये देखो एवसे लापता मैंने लिखे नंबरों पे सूचना दे ਆ ਦੇ ਦੇਖੋ ਸਾਰਾ ਇਹ ਹੈ ਇਹ ਗੁੰਮशुदा ਕੇ 28 ਸਾਲ ਉਹਨਾਂ ਨੇ ਆਪਣੇ ਨੰਬਰ ਲਾਇਓ ਹੈ ਇਹ ਐਫ ਆਈ ਆਰ ਕੀ ਫੋਟੋ ਜਿਹੜਾ ਸਾਰਾ ਇਹਨਾਂ ਨੇ ਉਹਨੂੰ ਲੱਭਣ ਦੀ ਜਿੰਦਾ ਕੋਸ਼ਿਸ਼ ਕੀਤੀ ਹੁਣ ਇਹਨਾਂ ਦਾ ਪਰਿਵਾਰ ਦਾ ਬੱਚਾ ਜਿਹੜਾ ਲੱਭ ਚੁੱਕਾ ਤੇ ਅਸੀਂ ਹੁਣ ਇਹਨੂੰ ਜਿਹੜਾ ਭੇਜ ਰਹੇ ਹਾਂ ਰੋਹਿਤ ਨੂੰ ਸੰਤਾਨੀਆਂ ਨੂੰ ਸਾਡੇ ਕੋਲ ਰਿਹਾ ਹੈ ਹਾਂ ਕਰੇਗਾ ਨਾ ਇਹਨੂੰ ਹਾਂ ਕਰੇਗਾ ਫੋਨ ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈ ਮਾਮਾ ਮਾਮਾ ਕਰਵਾਇਆ ਕਰੇਗਾ ਨਾ ਬਾਤ ਹੈ ਹਾਂ ਕਰਤਾ ਹੈ ਕਿ ਤੇ ਉਹ ਤੂੰ ਦੇਖਦਾ ਹੀ ਨਹੀਂ ਹੱਸ ਸੰਗਤ ਜੀ ਇਹ ਤੁਹਾਡਾ ਸਾਰਿਆਂ ਦਾ ਪਿਆਰ ਆ ਸਤਿਕਾਰ ਆ ਜਿਹੜੀ ਤੁਸੀਂ ਸੰਸਥਾ ਨੂੰ ਦੇ ਰਹੇ ਹੋ ਤੇ ਤੁਸੀਂ ਪੰਜਾਬ ਦੇ ਵਿੱਚ ਆਏ ਆ ਪਹਿਲੀ ਵਾਰ ਆਏ ਹੋ ਆ ਪੰਜਾਬ ਮੈਂ ਤਾਂ ਪੰਜਾਬ ਅੰਮ੍ਰਿਤਸਰ ਆਇਆ ਤਾਂ ਪਹਿਲੇ ਆਬ ਠੀਕ ਹੈ ਜੀ ਮੈਂ ਪਗਵਾੜਾ ਆਇਆ ਤਾਂ ਪਹਿਲੇ ਕਿਸੇ ਹੋਰ ਵਾਰ ਆਇਆ ਸੀ ਅੱਛਾ ਜੀ ਅਗੂੰ ਨੰਬਰ ਵਿੱਚ ਪਿਲਰ ਹੋ ਗਿਆ ਮੈਂ ਉਹਨੇ ਸੇ ਟ੍ਰਾਈ ਕਰ ਰਹਾ ਤਾਂ ਉਹ ਮੈਨੂੰ ਉਹ ਆ ਜਾਂਦਾ ਤੇ ਉਹਨਾਂ ਦੇ ਸਾਥ ਹੀ ਆ ਜਾਂਦਾ ਹਏ ਚਲੋ ਕੋਈ ਬਾਤ ਨਹੀਂ ਆਪ ਸਿੱਧੇ ਆਤੇ ਕੋਈ ਬਾਤ ਯਹਾਂ ਪੇ ਕਿਸੇ ਕੀ ਕੋਈ ਨਹੀਂ ਹੈ ਹਮ ਤੋ ਸੇਵਾ ਮੇ ਬੈਠੇ ਹੋਏ ਆ ਬਹੁਤ ਇੰਡੀਆ ਮੇ ਕਹੀਂ ਪੇ ਕੋਨੇ ਕੋਨੇ ਪੇ ਜੇ ਕਈ ਮਿਲਤਾ ਹੈ ਨਾ ਤੋ ਆਪ ਤੋ ਛੋੜਨੇ ਆਪ ਲੈਨੇ ਆ ਰਹੇ ਕਈ ਵੀ ਲੈਨੇ ਨਹੀਂ ਆਤੇ ਤੋ ਹਮ ਛੋੜਨੇ ਵੀ ਚਲੇ ਜਾਂਦੇ ਹੈ ਹਮਾਰੀ ਟੀਮ ਜਾ ਕੇ ਠੀਕ ਹੈ ਸੰਗਤ ਜੀ ਇਹ ਪਿਆਰ ਤੇ ਜਰੂਰ ਇਹਨੂੰ ਸਾਡੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ ਸਾਡੀ ਸੰਸਥਾ ਲਈ ਅਰਦਾਸ ਬੇਨਤੀ ਜਰੂਰ ਕਰਿਆ ਕਰੋ ਜਿਹੜਾ ਸਾਡਾ ਗੋਰਾਸਰਾ ਸੇਵਾ ਕਰ ਪ੍ਰਮਾਤਮਾ ਕਰੇ ਸਾਡੇ ਜਿਹੜੇ ਪਰਿਵਾਰਿਕ ਮੈਂਬਰ ਸਾਰੇ ਆਪਣੇ ਆਪਣੇ ਘਰਾਂ ਚ ਜਾਣ ਈ ਈ ਆਪਣੇ ਘਰਾਂ ਚ ਵਹਿਣ ਉੱਠਣ ਪਰ ਹਾਲਾਤ ਸਮੇਂ ਦੀ ਹਾਲਾਤਾਂ ਦੇ ਇਹੋ ਜਿਹੇ ਪਰਿਵਾਰ ਕਈ ਵਿੱਚ ਹੈਗੇ ਜਿਹੜੇ ਬੱਚੇ ਵੀਰ ਜਿਹੜੇ ਉਹ ਸਾਨੂੰ ਪਤਾ ਉਹ ਨਹੀਂ ਜਾ ਸਕਦੇ ਇਸ ਕਰਕੇ ਇਹਨਾਂ ਨੂੰ ਇੱਥੇ ਜਿਹੜੀ ਰੈਹਾਸ਼ ਹੁਣ ਪੱਕੀ ਹੋਰ ਜਿਹੜਾ ਹਸਪੀਟਲ ਬਣਾਇਆ ਜਾ ਰਿਹਾ ਪਿੱਛੇ ਵੱਡਾ ਇੱਕ ਲੈਂਟਰ ਪਾਉਣੇ ਵਾਲਾ ਤੁਸੀਂ ਸਾਰੀ ਸਾਰੀ ਸਾਡਾ ਸਹਿਯੋਗ ਦੇ ਸਕਦੇ ਆ ਹਸਪੀਟਲ ਨੂੰ ਵੀ ਤੇ ਸੇਵਾ ਘਰ ਨੂੰ ਵੀ 250 ਬੈੱਡ ਦਾ ਅਸੀਂ ਬਣਾ ਰਹੇ ਹਾਲ ਜਿਹਦੇ ਵਿੱਚ ਸਰੀਆ ਸੀਮੈਂਟ ਦੀ ਸਭ ਦੀ ਲੋੜ ਆ ਤੁਸੀਂ ਕੋਈ ਵੀ ਆਪਣਾ ਸਮਾਨ ਦੇ ਸਕਦੇ ਅਸੀਂ ਕਿਸੇ ਨੂੰ ਵੀ ਪੈਸੇ ਨੂੰ ਨਹੀਂ ਕਹਿੰਨੇ ਤੁਸੀਂ ਸਾਨੂੰ ਸਮਾਨ ਕੋ 10 ਬੋਰੇ ਕੋ 5 ਬੋਰੇ ਕਿਸੇ ਨੇ ਕੁਆਂਟਲ ਸਰੀਆ ਦੇਣਾ ਕਿਸੇ ਨੇ ਕੁਝ ਵੀ ਦੇਣਾ ਉਹ ਤੁਸੀਂ ਬਣ ਰਹੇ ਹਸਪੀਟਲਾਂ ਦੇ ਤਾਂ ਆਸ਼ਰਮ ਦੇ ਵਿੱਚ ਸਹਿਯੋਗ ਕਰ ਸਕਦੇ ਆ ਧੰਨਵਾਦ ਸਾਰੀ ਸੰਗਤ ਦਾ ਸ਼ੇਅਰ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਿਆ Sol, serena,